ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾ ਨੰਬਰ ਤਾਂ ਮੇਰਾ ਕੋਈ ਪਾਰਟੀ ਬਾਜੀ ਨਾਲ ਕੋਈ ਲੈਣ ਦੇਣ ਨਹੀਂ, ਕਿਸੇ ਮੈਂ ਜ਼ਿਮੀਂਦਾਰ ਆ ਇੱਥੋਂ ਦਾ, ਅਬੋਹਰ ਏਰੀਏ ਦਾ, ਠੀਕ ਆ, ਵਰਿਆਮ ਖੇੜੇ ਦੇ ਇੱਧਰ ਸਾਡੇ ਆਹ ਹੈਗੀ ਟਾਇਲ ਤੇ ਖੜਾ ਮੈਂ, ਸਿਰਫ ਵਿਖਾਉਣ ਹੀ ਆਇਆ ਮੈਂ। ਗਮਜਾਲ ਪਿੰਡ ਦੀ ਟਾਇਲ ਹੈ, ਲਾਸਟ ਆ ਵੇਖੋ ਟਾਈਲਾਂ ਬਣ ਗਈਆਂ ਤਿੰਨ। ਸਾਡੇ ਇੱਥੇ ਕਦੇ ਪਾਣੀ ਪੀਣ ਨੂੰ ਪੂਰਾ ਆਉਂਦਾ ਸੀ ਇਕੱਲਾ, ਉਹ ਵੀ ਬੰਦੀ ਨਾਲ ਆਉਂਦਾ ਸੀਗਾ। ਸਿਰਫ ਮੈਂ ਇਹ ਗੱਲ ਕਰਦਾ, ਜਿਹੜੀ ਚੀਜ਼ ਕਿਸੇ ਨੇ ਦਿੱਤੀ ਆ ਉਹਦਾ ਧੰਨਵਾਦ ਕਰਨਾ ਚਾਹੀਦਾ। ਸਾਡੇ ਸੀਮੈਂਟ ਵਾਲੀਆਂ ਪਹਿਲਾਂ ਤਾਂ ਨਹਿਰਾਂ ਬਣਾਈਆਂ ਮਾਨ ਸਾਹਿਬ ਨੇ, ਮਾਨ ਸਰਕਾਰ ਨੇ, ਫਿਰ ਆ ਸਾਡੇ ਸਾਰੇ ਖਾਲੇ ਵੱਡੇ ਕੀਤੇ ਸੀਮੈਂਟ ਵਾਲੇ, ਅੰਡਰਗਰਾਉਂਡ ਪਾਈਪਾਂ ਪਾਈਆਂ ਮੋਘਿਆਂ ਨੇ। ਸਾਡੇ ਹੁਣ ਇੱਥੇ ਪਾਣੀ ਆ ਵੇਖ ਲਓ ਤੁਹਾਡੇ ਸਾਹਮਣੇ ਆ, ਪਾਣੀ ਸਮਝਦਾ ਨਹੀਂ, ਇਹ ਖਾਲੇ ਆ, ਇਹ ਇਹ ਟਾਈਲਾਂ ਇਹ ਪੰਜਾਬ ਦਾ ਲਾਸਟ ਆ। ਇਹ ਮਾਨ ਸਾਹਿਬ ਨੇ ਜਿਵੇਂ ਕਿਹਾ ਸੀ ਵੀ ਟਾਈਲਾਂ ਤੇ ਪਹੁੰਚਾ ਦਾਂਗੇ ਤੇ ਪਹੁੰਚਾ ਤਾਂ। ਸਾਨੂੰ ਐਵੇਂ ਕਹਿ ਦਈਏ ਚਾਹੇ ਲੱਖ ਕੋਈ ਮਾੜਾ ਹੋਵੇ ਚੰਗਾ, ਆਪਾਂ ਨਹੀਂ ਕਹਿੰਦੇਗੇ, ਪਾਰਟੀ ਬਾਜੀ ਨਾਲ ਸਾਨੂੰ ਕੋਈ ਮਤਲਬ ਨਹੀਂ ਗਾ। ਅਸੀਂ ਤਾਂ ਵੋਟ ਵੀ ਐਵੇਂ ਕਹਿੰਦਾ ਮੈਂ ਤਾਂ ਪਾਈ ਨਹੀਂ, ਠੀਕ ਹੈ। ਦੂਜਾ ਨੰਬਰ ਕੀ ਹੈ ਬਈ, ਪਾਣੀ ਦਾ ਸਾਡੇ ਹੁਣ ਇੰਨਾ ਕੁ ਹੋ ਗਿਆ ਇੱਥੇ ਵੀ ਸਾਡੇ ਗਰਮੀਆਂ 'ਚ ਵੀ ਪੂਰਾ, ਹੁਣ ਵੀ ਪੂਰਾ। ਹੁਣ ਸਾਡੇ ਲੋਕ ਮੋਘੇ ਬੰਦ ਕਰਦੇ ਆ, ਆਹ ਹਾਲ ਆ ਇੱਥੇ। ਤੇ ਇਸ ਗੱਲੋਂ ਆਪਾਂ ਧੰਨਵਾਦ ਕਰਨਾ ਸੀਗਾ। ਤੇ ਸਾਰੇ ਖਾਲੇ ਨੌਂ ਇੰਚੀ ਵੱਡੇ ਖਾਲੇ ਆ ਤੇ ਪਾਣੀ ਵੇਖ ਲਓ ਤੁਹਾਡੇ ਸਾਹਮਣੇ ਆ ਵੀ ਟਾਈਲਾਂ ਤੇ ਕਿਹਾ ਸੀ ਤੇ ਪਹੁੰਚਾ ਤਾ।
ਪੰਜਾਬ ਦਾ ਕੋਈ ਵੀ ਹਿੱਸਾ, ਪੰਜਾਬ ਦਾ ਕੋਈ ਵੀ ਪਿੰਡ, ਪੰਜਾਬ ਦੀ ਕੋਈ ਵੀ ਤਹਿਸੀਲ ਹੁਣ ਟੇਲ ਤੇ ਨਹੀਂ ਰਹੂਗੀ, ਪਾਣੀ ਬਰਾਬਰ ਮਿਲੂਗਾ ਸਾਰਿਆਂ ਨੂੰ।